14 ਮਾਡਲ ਸਵਿਫਟ 2,35,000 ਚ ਕਿਤੋਂ ਨਹੀਂ ਮਿਲਣੀ ਬਾਬਿਓ, ਚੱਕ ਲੋ ਕੇਰਾਂ।
ਸ਼ੀਸ਼ੇ ਸਾਰੇ ਨਾਲ ਦੇ ਨੇ, ਬੌਂਡ ਚੱਕ ਕੇ ਸੋਹਣੀ ਹੈ, ਇੰਜਨ ਗੇਅਰ ਦੀ ਸੋਹਣੀ ਹੈ, ਵਧੀਆ ਟਾਇਰ ਨੇ ਜੀ, ਕੋਈ ਕੰਮ ਖਰਚਾ ਨਹੀਂ ਦੋਸਤੋ। 25 ਦੀ ਐਵਰੇਜ ਦੇ ਜਾਂਦੀ ਹੈ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਕੰਚ ਵਰਗੀ ਨਵੀਂ ਕਾਰ ਹੈ ਜੀ। ਦੇਖਦੇ ਹਾਂ ਕਿਹਦੇ ਹਿੱਸੇ ਜਾਂਦੀ ਹੈ ਗੱਡੀ। ਬਹੁਤ ਸੋਹਣੀ ਗੱਡੀ ਦੇਣ ਜਾ ਰਹੇ ਹਾਂ ਤੁਹਾਨੂੰ ਦੋਸਤੋ। ਹਰੇਕ ਵੀਡੀਓ ਦੇ ਵਿੱਚ ਇੱਕ ਜਾਂ ਦੋ ਕਾਰਾਂ ਬਹੁਤ ਛੋਟੇ ਰੇਟ ਦੀਆਂ ਦਿਆ ਕਰਾਂਗੇ। ਔਰ ਉਹ ਵੀ ਕੋਈ ਇਹ ਨਹੀਂ ਕਿ ਜੀ ਜਿੰਨ ਦੇਤੀ ਜਾਂ ਅਲਟੋ ਦੇਤੀ ਜਾਂ ਮਰੂਤੀ ਦੇਤੀ, ਸਵਿਫਟਾਂ ਦਿਆ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਇੱਕ ਵਾਰੀ ਫੇਰ ਆ ਗਏ ਬਾਈ ਰੇਸ਼ਮ ਸਿੰਘ ਭੁੱਲਰ ਕੋਲੇ, ਭੁੱਲਰ ਮੋਟਰ ਸੰਗਰੂਰ। ਲੈ ਵੀ ਕਾਰਾਂ ਬਹੁਤ ਸੋਹਣੀਆਂ ਨੇਗੀਆਂ, ਬਹੁਤ ਹੀ ਘੈਂਟ, ਜਮਾ ਸਸਤੀਆਂ। ਅੱਜ ਦਾ ਇੱਕ ਤੋਹਫਾ ਦੇਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਬਹੁਤ ਘੈਂਟ ਤੋਹਫਾ ਦੇ ਰਹੇ ਹਾਂ, ਉਹਦੇ ਬਾਰੇ ਵੀ ਦੱਸਾਂਗੇ। ਆਓ ਜੀ ਗੱਲਬਾਤ ਕਰੀਏ ਬਾਈ ਨਾਲ। ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਗੋਬਿੰਦ ਵੀਰ ਨੂੰ ਸਤਿ ਸ਼੍ਰੀ ਅਕਾਲ ਤੇ ਚੈਨਲ ਦੇਖਦੇ ਸਾਰੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਭੁੱਲਰ ਸਾਹਿਬ, ਅੱਜ ਜਿਹੜੇ ਤੋਹਫੇ ਦੀ ਗੱਲ ਕੀਤੀ ਆ ਮੈਂ, ਪਹਿਲਾਂ ਉਹਦਾ ਥੋੜਾ ਜਿਹਾ ਜ਼ਿਕਰ ਕਰ ਦਿਓ ਵੀ ਕੀ ਦੇ ਰਹੇ ਹੋ।
ਵੀਰ ਜੀ ਤੋਹਫੇ ਬੜੇ ਆ ਰਹੇ ਨੇ। ਅੱਜ ਦੀ ਘੜੀ ਅੱਜ ਵਾਲੀ ਵੀਡੀਓ 'ਚ ਇੱਕ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀਡੀਓ ਬਣਨਗੀਆਂ ਹਰ ਇੱਕ ਗੱਡੀ ਤਕਰੀਬਨ ਹਰੇਕ ਵੀਡੀਓ ਦੇ ਵਿੱਚ ਇੱਕ ਜਾਂ ਦੋ ਕਾਰਾਂ ਬਹੁਤ ਛੋਟੇ ਰੇਟ ਦੀਆਂ ਦਿਆ ਕਰਾਂਗੇ। ਔਰ ਉਹ ਵੀ ਕੋਈ ਇਹ ਨਹੀਂ ਕਿ ਜੀ ਜਿੰਨ ਦੇਤੀ ਜਾਂ ਅਲਟੋ ਦੇਤੀ ਜਾਂ ਮਰੂਤੀ ਦੇਤੀ, ਸਵਿਫਟਾਂ ਦਿਆ ਕਰਾਂਗੇ।
ਅੱਛਾ ਜੀ।
ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਸਵਿਫਟ ਛੋਟੇ ਰੇਟ ਦੀ, ਜਿਹੜੇ ਵੀਰ ਅਲਟੋ ਦੀ ਭਾਲ ਕਰ ਰਹੇ ਨੇ ਉਹਨਾਂ ਨੂੰ ਸਵਿਫਟ ਦਈਏ ਛੋਟੇ ਰੇਟ ਦੀ।
ਅੱਛਾ, ਕਿੰਨਾ ਕੁ ਮੁੱਲ ਰਹਿਣ ਵਾਲਾ ਜੀ, ਮਾਡਲ ਦੱਸ ਦਿਓ ਜੀ।
ਅੱਜ ਦੀ ਘੜੀ ਆਪਾਂ 8 ਮਾਡਲ ਡੀਜ਼ਲ ਦੇਵਾਂਗੇ ਜੀ। 8 ਮਾਡਲ ਡੀਜ਼ਲ, 28 ਤੱਕ ਪਾਸਿੰਗ, ਚਿੱਟੇ ਰੰਗ ਦੀ ਵਧੀਆ ਕਾਰ।
ਅੱਛਾ ਜੀ।
ਤੇ 1,45,000 ਰੁਪਏ ਦੀ।
ਲਓ ਜੀ ਗੱਲ ਕਰਦੇ ਆ, ਉਹ ਵੀ ਦਿਖਾਵਾਂਗੇ। ਪਹਿਲਾਂ ਇੱਧਰ ਆ ਜਾਓ, i20 ਕਾਰ ਹਨਾ ਜੀ, PV 13।
ਹਾਂਜੀ।
ਹਾਂਜੀ ਸਰ।
i20 ਹੈ ਜੀ, 2013 ਮਾਡਲ ਹੈ ਤੇ PV 13 number ਹੈ ਜੀ।
ਠੀਕ ਹੈ ਜੀ।
ਪੂਰੀ ਸੋਹਣੀ ਗੱਡੀ ਹੈ ਜੀ, ਸਪੋਰਟਸ, ਮਾੜੀ ਮੋਟੀ ਟੱਚਿੰਗ ਹੈ।
ਓਕੇ ਜੀ।
ਕੋਈ ਸਕ੍ਰੈਚ ਦੀ ਵਜ੍ਹਾ ਨਾਲ ਹੋ ਸਕਦੀ ਹੈ, ਲੱਗੀ ਵੱਜੀ ਭੋਰਾ ਨਹੀਂ, ਇੰਜਨ ਗੇਅਰ ਦੀ ਵਧੀਆ, ਇੰਟੀਰੀਅਰ ਦੀ ਸੋਹਣੀ।
ਠੀਕ ਹੈ ਜੀ।
ਸਟੀਅਰਿੰਗ 'ਚ ਬਟਨ ਆ ਜਾਂਦੇ ਨੇ ਜੀ, ਸਿੰਗਲ ਏਅਰਬੈਗ ਆ ਜਾਂਦਾ, steering mounting control, climate AC, ਸਾਰੇ ਫੀਚਰ ਆਉਂਦੇ ਨੇ ਜੀ।
ਹਾਂਜੀ।
6 ਫਾਰਵਰਡ ਗੇਅਰ ਦੇ ਵਿੱਚ ਹੈ ਜੀ।
ਅੱਛਾ ਜੀ।
ਵਧੀਆ ਰਹਿੰਦੀ ਹੈ ਇਹਨਾਂ ਦੀ ਤੇ ਕੰਪਨੀ ਅਲਾਏ ਹੈ, ਪੂਰੀ ਬਿਲਡ ਕੁਆਲਿਟੀ ਵਧੀਆ ਗੱਡੀ ਹੈ। ਰੇਟ ਬਹੁਤ ਵਾਜਬ ਜੀ, ਸਿਰਫ 3,05,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਲੈ ਵੀ ਮਿੱਤਰੋ ਸੰਪਰਕ ਕਰ ਲਓ, ਬਾਕੀ ਮਾੜੀ ਮੋਟੀ ਗੱਲਬਾਤ ਤੁਸੀਂ ਕਰ ਲਿਓ। ਸਕੋਡਾ ਆ ਗਈ ਜੀ ਬਲੈਕ ਕਲਰ 'ਚ।
ਬਲੈਕ ਲੌਰਾ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਜੀ, ਇੰਜਨ ਗੇਅਰ ਦੀ ਵਧੀਆ ਹੈਗੀ, ਅਲਾਏ ਲੱਗੇ ਹੋਏ ਨੇ ਜੀ। ਬਲੈਕ ਕਲਰ ਦੀ ਸੋਹਣੀ ਕਾਰ ਹੈ, ਟੌਪ ਮਾਡਲ 12 12 ਮਾਡਲ ਹੈ ਜੀ ਤੇ ਫਸਟ ਓਨਰ ਗੱਡੀ ਹੈ।
ਠੀਕ ਹੈ।
ਰੇਟ ਬਹੁਤ ਵਾਜਬ ਰਹੂਗਾ ਜੀ, 2,35,000 ਰੁਪਇਆ।
ਅੱਛਾ ਜੀ। ਅੱਗੇ ਫਿਰ ਸਵਿਫਟ ਆ ਗਈ ਜੀ।
ਅੱਗੇ ਡਿਜ਼ਾਇਰ ਡਿਜ਼ਾਇਰ ਹੈ ਜੀ 2014 ਮਾਡਲ।
ਹਾਂਜੀ।
LDI to VDI।
ਠੀਕ ਹੈ ਜੀ।
2014, ਫਸਟ ਓਨਰ, ਚਾਰੇ ਟਾਇਰ ਨਵੇਂ ਨੇ ਜੀ, ਇੰਜਨ ਗੇਅਰ ਦੀ ਵਧੀਆ ਜੀ, ਕੰਮ ਖਰਚਾ ਕੋਈ ਨਹੀਂ ਹੈਗਾ।
ਠੀਕ ਹੈ ਜੀ।
ਚੰਗੀ ਗੱਡੀ ਹੈ, NOC ਦੀ ਪਟਿਆਲੇ ਦੀ ਕੱਟੀ ਹੋਈ ਹੈ ਦੋਸਤੋ। ਰੇਟ ਹੈਗਾ 2,35,000 ਰੁਪਇਆ NOC ਨਾਲ ਜੀ।
ਲੈ ਵੀ 14 ਮਾਡਲ ਸਵਿਫਟ 2,35,000 ਚ ਕਿਤੋਂ ਨਹੀਂ ਮਿਲਣੀ ਬਾਬਿਓ, ਚੱਕ ਲੋ ਕੇਰਾਂ। ਐਂਡੈਵਰ ਜੀ।
ਇਹ ਇੰਡੈਵਰ ਹੈਗਾ ਜੀ, 2012 ਮਾਡਲ ਹੈ ਜੀ। ਔਰ ਤੀਸਰੇ ਨਾਮ ਹੈ, ਕੋਈ ਡਿਟੇਲ ਤੁਹਾਨੂੰ ਦੇਵਾਂਗੇ ਜੀ। ਸਾਈਡਾਂ ਤੋਂ ਆ ਫੱਟੇ ਵਗੈਰਾ ਟੱਚਿੰਗ ਹੈਗੇ ਨੇ ਜੀ, ਦੋ ਤਿੰਨ ਪੀਸ ਪੇਂਟ ਗੱਡੀ ਦੇ ਵਿੱਚ ਹੈਗੇ ਨੇ। ਇੰਜਨ ਗੇਅਰ ਦੀ ਵਧੀਆ ਜੀ, ਛੋਟੇ ਨੰਬਰ ਦੇ ਵਿੱਚ ਹੈ। ਰੇਟ 3,15,000 ਰੁਪਇਆ ਜੀ।
ਲਓ ਜੀ, ਵਰਨਾ ਜੀ।
ਵਰਨਾ 17 ਮਾਡਲ ਜੀ, ਆਪਣੇ ਕੋਲੇ ਸਨਰੂਫ ਵਾਲਾ ਮਾਡਲ, 17 ਮਾਡਲ, ਫਸਟ ਓਨਰ, ਫੁੱਲ ਬੀਮਾ, ਦੋਨੋਂ ਚਾਬੀਆਂ, ਪੰਜੇ ਟਾਇਰ ਨਵੇਂ ਜੀ।
ਓਕੇ ਜੀ।
ਕੰਚ ਵਰਗੀ ਨਵੀਂ ਕਾਰ ਹੈ ਜੀ। ਦੇਖਦੇ ਆ ਕਿਹਦੇ ਹਿੱਸੇ ਜਾਂਦੀ ਹੈ ਗੱਡੀ। ਬਹੁਤ ਸੋਹਣੀ ਗੱਡੀ ਦੇਣ ਜਾ ਰਹੇ ਹਾਂ ਤੁਹਾਨੂੰ ਦੋਸਤੋ। ਰੇਟ ਇਹਦਾ 7,65,000 ਰੁਪਿਆ NOC ਦੇ ਨਾਲ ਜੀ, ਮਾੜਾ ਮੋਟਾ ਮਾਣ ਤਾਨ ਹੋ ਜਾਊਗਾ ਜੀ।
ਲਓ ਜੀ, ਬੀਟ।
ਬੀਟ 2014 ਮਾਡਲ ਹੈ ਜੀ, ਡੀਜ਼ਲ, ਬੀਟ 2014 ਡੀਜ਼ਲ।
ਓਕੇ ਜੀ।
ਡਬਲ ਏਅਰਬੈਗ ਵਾਲਾ ਮਾਡਲ ਹੈ ਜੀ, ABS ਬ੍ਰੇਕਾਂ ਨੇ। ਗੱਡੀ ਦਾ ਰੇਟ ਜੀ 1,75,000 ਰੁਪਿਆ ਜੀ।
ਠੀਕ ਹੈ ਜੀ। ਹੁਣ ਆ ਗਈ ਜੀ XUV।
XUV 2014 registered, 15 ਜੀ।
ਠੀਕ ਹੈ ਜੀ।
ਫਸਟ ਓਨਰ, ਸਰਵਿਸ ਹੋਈ ਹੋਈ, ਟਾਇਰ ਪੰਜੇ 90 ਪੈਸੇ।
ਠੀਕ ਹੈ ਜੀ।
ਕੋਈ ਕੰਮ ਖਰਚਾ ਨਹੀਂ ਜੀ, ਇੰਜਨ ਮਕੈਨੀਕਲ ਦੀ ਫੁੱਲ ਵਧੀਆ XUV ਹੈ ਔਰ ਚਿੱਟੇ ਰੰਗ ਦੀ ਖਾਸ ਕਰ ਘੱਟ ਮਿਲਦੀ ਹੈ। ਟਾਇਰਾਂ ਤੇ ਨਿਗਾਹ ਮਰਵਾ ਦਿਓ ਜੀ, ਬ੍ਰਿਜਸਟੋਨ ਦੇ ਟਾਇਰ ਨੇ ਜੀ ਪੰਜੇ, ਤਕਰੀਬਨ ਤਕਰੀਬਨ 60-65 ਹਜ਼ਾਰ ਦੇ ਟਾਇਰ ਲੱਗੇ ਹੋਏ ਨੇ ਜੀ ਗੱਡੀ ਦੇ ਵਿੱਚ।
ਠੀਕ ਹੈ ਜੀ।
ਨਵੇਂ ਚਿੱਟੇ ਰੰਗ ਦੀ, ਬੁਲਬੁਲ ਦਾ ਬੱਚਾ, ਵਧੀਆ XUV। 5,25,000 ਰੁਪਇਆ ਡਿਮਾਂਡ NOC ਨਾਲ ਜੀ।
ਲਓ ਵੀ ਮਿੱਤਰੋ, ਮੌਕਾ ਹੀ ਆ, ਖਿੱਚ ਲਓ ਕੇਰਾਂ। ਹੁਣ ਆ ਗਈ ਜੀ ਇਨੋਵਾ।
ਇਨੋਵਾ G4 2014 ਜੀ, ਇਨੋਵਾ G4 2014, ਸੈਕਿੰਡ ਓਨਰ, ਵਧੀਆ ਗੱਡੀ ਹੈ।
ਠੀਕ ਹੈ ਜੀ।
PB 11 number ਹੈ ਜੀ ਪਟਿਆਲੇ ਦਾ। ਅਲਾਏ ਲੱਗੇ ਹੋਏ ਨੇ, ਐਂਡਰੋਇਡ ਲੱਗਿਆ ਜੀ, ਕੈਪਟਨ ਸੀਟਾਂ ਦੇ ਵਿੱਚ, ਪ੍ਰਾਈਵੇਟ ਨੰਬਰ ਦੀ ਕਾਰ ਹੈ, ਪ੍ਰਾਈਵੇਟ ਗੱਡੀ ਹੈ ਔਰ ਰੇਟ 5,85,000 ਰੁਪਿਆ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਨ ਕਰਾ ਦਾਂਗੇ।
ਲਓ ਜੀ, ਆ ਵੀ ਛੋਟੇ ਨੰਬਰ ਦੀ PB 13 ਜੀ, Honda Amaze।
Honda Amaze 2014, copy 15 ਜੀ, ਸੰਗਰੂਰ ਨੰਬਰ, ਛੋਟਾ ਨੰਬਰ। ਠੀਕ ਹੈ ਜੀ।
ਸ਼ੀਸ਼ੇ ਸਾਰੇ ਨਾਲ ਦੇ ਨੇ, ਬੌਂਟ ਚੱਕ ਕੇ ਸੋਹਣੀ ਹੈ, ਇੰਜਨ ਗੇਅਰ ਦੀ ਸੋਹਣੀ ਹੈ, ਵਧੀਆ ਟਾਇਰ ਨੇ ਜੀ, ਕੋਈ ਕੰਮ ਖਰਚਾ ਨਹੀਂ ਦੋਸਤੋ। 25 ਦੀ ਐਵਰੇਜ ਦੇ ਜਾਂਦੀ ਹੈ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਤੁਹਾਨੂੰ ਗੱਡੀ ਦੇਣ ਜਾ ਰਹੇ ਹਾਂ ਹੋਂਡਾ ਅਮੇਜ। ਰੇਟ ਵੀ ਤੁਸੀਂ ਵੀਡੀਓ 'ਚ ਵੀ ਚੈੱਕ ਕਰਦੇ ਹੋ, ਕਾਰਾਂ ਵੈਸੇ ਵੀ ਜਦੋਂ ਬੰਦੇ ਨੇ ਲੈਣੀ ਹੁੰਦੀ ਹੈ ਕੰਪੈਰੀਜ਼ਨ ਕਰਦੇ ਹੀ ਹੈ, ਤੇ ਰੇਟ ਤੁਹਾਨੂੰ ਬਹੁਤ ਵਧੀਆ ਰੇਟ 'ਚ ਦੇਵਾਂਗੇ। ਦਿੱਲੀ ਹਰਿਆਣਾ ਨੰਬਰ ਦੇ ਰੇਟ ਦੇ ਵਿੱਚ ਗੱਡੀ ਦੇਵਾਂਗੇ ਹੋਂਡਾ ਅਮੇਜ।
ਹਾਂਜੀ।
ਰੇਟ ਕੀ ਹੈ ਦੋਸਤੋ? 3,10,000 ਰੁਪਈਆ ਡਿਮਾਂਡ ਹੈ, ਇਹ ਚੋਂ ਮਾਣ ਤਾਨ ਵੀ ਕਰਾਂਗੇ। ਫੁੱਲ ਬੀਮਾ, ਦੋਨੋਂ ਚਾਬੀਆਂ ਨੇ।
ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਕਰ ਰਹੇ ਹਾਂ ਤੇ ਗੱਡੀ ਤੁਹਾਨੂੰ ਉਹ ਦੇ ਰਹੇ ਹਾਂ। ਗੱਡੀ ਤੇ ਨਿਗਾਹ ਮਾਰ ਲਿਓ ਬਾਈ, ਕਿੰਨੀ ਸਾਫ ਸੁਥਰੀ ਆ ਹਨਾ। ਤੇ 8 ਮਾਡਲ ਆ ਹਨਾ ਜੀ?
ਹਾਂ ਜੀ, 2008 ਮਾਡਲ ਹੈ ਜੀ, VDI ਹੈ।
ਹਾਂਜੀ, ਅੱਛਾ ਜੀ।
ਟਾਇਰ ਠੀਕ ਪਏ ਨੇ ਇਹਦੇ, ਇੰਜਨ ਗੇਅਰ ਦੀ ਵਧੀਆ ਹੈਗੀ, AC UC working ਹੈ ਜੀ, ਠੀਕ ਹੈ।
ਹਾਂ
ਜੇ ਕੋਈ ਵੀਰ ਨੇ ਸਵਿਫਟ ਦਾ ਸ਼ੌਂਕ ਪੂਰਾ ਕਰਨਾ ਹੈ, ਉਹ ਵੀ ਡੀਜ਼ਲ ਵਾਲੀ ਦਾ।
ਹਾਂ ਜੀ,
ਕਈ ਵਾਰ ਬੰਦਾ ਪੈਟਰੋਲ ਸਵਿਫਟ ਲੈ ਲੈਂਦਾ, ਠੀਕ ਹੈ, ਉਹਨੂੰ ਚਲਾਉਂਦਾ ਨਹੀਂ ਕਿਉਂਕਿ ਐਵਰੇਜ ਘੱਟ ਹੁੰਦੀ ਹੈ, ਹਨਾ।
ਬਿਲਕੁਲ ਜੀ ਬਿਲਕੁਲ।
ਸੋ ਤੁਸੀਂ ਤਕਰੀਬਨ ਆਲਟੋ ਦੇ ਵਿੱਚ ਥੋੜੇ ਜਿਹੇ ਪੈਸੇ ਹੋਰ ਪਾ ਕੇ ਤੁਹਾਨੂੰ ਸਵਿਫਟ 'ਚ ਬਿਠਾ ਦਾਂਗੇ, ਠੀਕ ਹੈ ਜੀ।
ਹਾਂ ਹਾਂ, ਬਿਲਕੁਲ, ਖੁੱਲੀ ਡੁੱਲੀ ਗੱਡੀ 'ਚ।
ਖੁੱਲੀ ਡੁੱਲੀ ਗੱਡੀ, ਚਿੱਟੇ ਰੰਗ ਦੀ ਸਵਿਫਟ, ਨਾਲੇ 28 ਤੱਕ ਪਾਸਿੰਗ, ਪਾਸਿੰਗ 28 ਤੱਕ ਹੈ ਜੀ, ਚਿੱਟਾ ਰੰਗ ਹੈ, ਸਵਿਫਟ VDI ਹੈ, ਠੀਕ ਹੈ ਜੀ।
ਅੱਛਾ ਜੀ। ਹੂੰ, ਬਿਲਕੁਲ ਜੀ।
ਤੇ ਹਰਿਆਣਾ ਨੰਬਰ ਹੈ ਜੀ। ਜਿਹੜੇ ਵੀਰ ਨੇ ਲੈਣੀ ਹੈ, ਛੋਟਾ ਜਿਹਾ ਰੇਟ ਦੇਵਾਂਗੇ, ਬਾਹਲਾ ਘੱਟ ਵੱਧ ਨਾ ਕਰਿਓ, 1,45,000 ਰੁਪਏ ਦੀ।
ਲੈ ਵੀ ਵੀਰੋ, ਇੱਕ ਇਹਦਾ ਮੈਂ ਹੋਰ ਤੁਹਾਨੂੰ, ਹੁਣ ਸਰਦੀਆਂ ਨੇਗੀਆਂ, ਮੈਨੂੰ ਲੱਗਦਾ 1.25 ਲੱਖ ਦਾ ਮੋਟਰਸਾਈਕਲ ਪੈ ਜਾਂਦਾ ਜੀ ਹਨਾ ਜੀ।
ਬਿਲਕੁਲ ਜੀ, ਬਿਲਕੁਲ।
ਇਹਦੀ ਐਵਰੇਜ ਵੀ ਵਧੀਆ ਹੈਗੀ, ਪਰਿਵਾਰ ਨੂੰ ਆਪਣੇ ਨੂੰ ਸਰਦੀਆਂ 'ਚ ਠੰਡ ਤੋਂ ਬਚਾ ਕੇ ਜਿੱਥੇ ਮਰਜ਼ੀ ਲੈ ਜਾਈਏ।
ਜਾਇਓ।
ਅੱਗੇ ਜੀ i10 ਜੀ।
i10 grand 18 model ਹੈ ਜੀ, 2018, ਫਸਟ ਓਨਰ, 4,25,000 ਰੁਪਿਆ, ਲਾਏ ਟਾਇਰ ਨਵੇਂ ਨੇ, ਕੋਈ ਕੰਮ ਖਰਚਾ ਨਹੀਂ, ਸਰਵਿਸ ਸਰਵਿਸ ਹੋਈ ਹੋਈ ਹੈ।
ਹਾਂਜੀ, ਠੀਕ ਹੈ ਜੀ। ਅੱਗੇ ਡਿਜ਼ਾਇਰ ਜੀ।
ਅੱਗੇ ਆਪਣੇ ਕੋਲ ਡਿਜ਼ਾਇਰ ਆ ਗਈ ਜੀ, 10 ਮਾਡਲ, ZDI, PV 13 Sangrur number, ਤੇ ZDI ਹੈ, ਟੌਪ ਐਂਡ ਮਾਡਲ, ਬੈਟਰੀ ਨਵੀਂ ਧਰੀ ਹੈ ਤੇ ਬੀਮਾ ਖਤਮ ਹੈ ਜੀ।
ਹਾਂ, ਠੀਕ ਹੈ ਜੀ। ਹਾਂ ਜੀ। ਹਾਂ,
ਵਧੀਆ ਗੱਡੀ ਹੈ, ਇੰਜਨ ਮਕੈਨੀਕਲ ਦੀ ਸੋਹਣੀ ਹੈ, ਕੰਮ ਖਰਚਾ ਕੋਈ ਨਹੀਂ।
ਟਾਇਰ ਵੀ ਨਵੇਂ ਨੇ ਨਾ ਜੀ।
ਹਾਂਜੀ, ਟਾਇਰ ਨਵੇਂ ਨੇ ਤੇ ਗੱਡੀ ਦਾ ਰੇਟ ਬਹੁਤ ਵਾਜਬ ਜੀ, 2,05,000 ਰੁਪਏ ਜੀ।
ਲਓ ਜੀ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰਾਂ ਤੱਕ ਵੀ ਇਹ ਵੀਡੀਓ ਦਾ, ਕਾਰਾਂ ਦਾ ਸੁਨੇਹਾ ਪਹੁੰਚੇ। ਸੰਗਰੂਰ ਭੁੱਲਰ ਮੋਟਰ ਤੇ ਆ ਜਾਓ। ਧੰਨਵਾਦ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਓਕੇ ਜੀ।
ਧੰਨਵਾਦ ਸਾਰੇ ਦਰਸ਼ਕਾਂ ਦਾ, ਸਤਿ ਸ਼੍ਰੀ ਅਕਾਲ ਦੋਸਤੋ।